ਇਹਨਾਂ ਤਸਵੀਰਾਂ ਨੂੰ ਵੇਖ ਕੇ ਬਹੁਤ ਸਾਰੀਆਂ ਗੱਲਾਂ ਜ਼ਿਹਨ ਦੇ ਵਿੱਚ ਆਉਂਦੀਆਂ ਨੇ, ਦਿਮਾਗ ਦੇ ਵਿੱਚ ਆਉਂਦੀਆਂ ਨੇ ਕਿ ਆਹ ਤਸਵੀਰਾਂ ਕੀ ਕਹਿੰਦੀਆਂ ਨੇ। ਹੁਣ ਤੁਸੀਂ ਵੇਖ ਸਕਦੇ ਹੋ ਕਿ ਮੀਡੀਆ ਦੀ ਮਜਬੂਰੀ ਹੈ, ਕਿਉਂਕਿ ਮੀਡੀਆ ਵਾਸਤੇ ਦੇਸ਼ ਪ੍ਰੇਮ ਹੈ ਔਰ ਮੀਡੀਆ ਲਗਾਤਾਰ ਆਪਣੀ ਕਵਰੇਜ ਕਰਨ ਵਾਸਤੇ ਹਰ ਮੁਸ਼ਕਿਲ ਨਾਲ ਜੂਝਦਾ ਹੈ ਔਰ ਹਰ ਮੁਕਾਮ ਤੇ ਪਹੁੰਚਦਾ ਹੈ। ਔਰ ਕਿਤੇ ਜਾ ਕੇ ਦੱਸ ਦਈਏ ਕਿ ਬਜ਼ੁਰਗ ਦੀ ਵੀ ਮਜਬੂਰੀ ਹੈ, ਕਿਉਂਕਿ ਬਜ਼ੁਰਗ ਲੱਖਾਂ ਰੁਪਏ ਲਗਾ ਕੇ ਜਦੋਂ ਆਪਣੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਬਾਹਰ ਭੇਜਦੇ ਆ ਤਾਂ ਉਹ ਉਹਨਾਂ ਦੇ ਤਨ ਤੋਂ ਹੰਢਾਇਆ ਜਾਂਦਾ ਹੈ। ਉਹ ਸਮਾਂ ਬਹੁਤ ਔਖਾ ਹੁੰਦਾ ਹੈ, ਬਜ਼ੁਰਗ ਵਾਸਤੇ ਬਹੁਤ ਔਖਾ ਸਮਾਂ ਹੈ ਕਿ ਬਰਦਾਸ਼ਤ ਕਰਨਾ ਉਸ ਚੀਜ਼ ਨੂੰ। ਕਿਤੇ ਨਾ ਕਿਤੇ ਕੋਈ ਮੀਡੀਆ ਵਾਲਾ ਇਹ ਵੀ ਕਹਿ ਰਿਹਾ ਕਿ ਤੁਹਾਨੂੰ ਕਿੰਨੀ ਕੁ ਖੁਸ਼ੀ ਹੈ, ਤੁਹਾਡਾ ਪੋਤਾ ਬਾਹਰੋਂ ਆ ਰਿਹਾ, ਵਾਪਸ ਆ ਰਿਹਾ। ਅਸੀਂ ਇਹ ਗੱਲ ਨਹੀਂ ਕਹਿਣਾ ਚਾਹੁੰਦੇ ਕਿ ਇਸ ਸਮੇਂ ਵਿੱਚ ਖੁਸ਼ੀ ਹੁੰਦੀ ਹੈ। ਖੁਸ਼ੀ ਤਾਂ ਪਰਿਵਾਰਾਂ ਨੂੰ ਉਦੋਂ ਹੁੰਦੀ ਆ ਜਦੋਂ ਪੈਸਾ ਲਗਾ ਕੇ, ਆਪਣੀ ਮਿਹਨਤ ਦੀ ਪੂੰਜੀ ਲਗਾ ਕੇ ਬੱਚੇ ਨੂੰ ਬਾਹਰ ਭੇਜਦੇ ਆ, ਲੱਖਾਂ ਰੁਪਏ ਏਜੰਟਾਂ ਨੂੰ ਦੇ ਕੇ ਫਿਰ ਬਾਹਰ ਭੇਜਿਆ ਜਾਂਦਾ ਹੈ, ਤਾਂ ਫਿਰ ਜਾ ਕੇ ਇਹੀ ਮਨ 'ਚ ਹੁੰਦਾ ਹੈ ਕਿ ਸਾਡਾ ਪਰਿਵਾਰ ਦਾ ਜੀ ਜਿਹੜਾ ਉਹ ਬਾਹਰ ਕਿੱਤੇ ਤੇ ਲੱਗ ਜਾਵੇ, ਕਾਰੋਬਾਰ ਤੇ ਲੱਗ ਜਾਵੇ, ਖੁਸ਼ੀ ਉਦੋਂ ਹੁੰਦੀ ਆ। ਹੁਣ ਦੱਸ ਦਈਏ ਕਿ ਇਹ ਸਮਾਂ ਜਿਹੜਾ ਹੈ ਖੁਸ਼ੀ ਵਾਲਾ ਨਹੀਂ। ਹੁਣ ਕਿਤੇ ਨਾ ਕਿਤੇ ਜਾ ਕੇ ਮੀਡੀਆ ਵਾਲੇ ਦਾ ਇਹ ਸਵਾਲ ਗਲਤ ਸੀ। ਔਰ ਦੂਸਰੀ ਗੱਲ ਕਰ ਦਈਏ ਕਿ ਜੇ ਮੀਡੀਆ ਵਾਲੇ ਚਾਹੁੰਦੇ ਆ ਕਿ ਅਸੀਂ ਇਹਨਾਂ ਦੀ ਕਵਰੇਜ ਕਰਨੀ ਆ, ਅਸੀਂ ਇਹਨਾਂ ਤੋਂ ਗੱਲਬਾਤ ਜਾਣਨੀ ਆ, ਤਾਂ ਹੁਣ ਗੱਲਬਾਤ ਜਾਣਨ ਵਾਸਤੇ ਤੁਸੀਂ ਦੱਸੋ ਕਿ ਇੰਨਾ ਮੀਡੀਆ ਇੱਕ ਦੇ ਦੁਆਲੇ ਹੋ ਜਾਣਾ, ਇੱਕ ਬਜ਼ੁਰਗ ਦੇ ਦੁਆਲੇ ਹੋ ਜਾਣਾ, ਜੇ ਉਹ ਬਜ਼ੁਰਗ ਨੂੰ ਅਟੈਕ ਹੋ ਜਾਵੇ ਤਾਂ ਕੌਣ ਜ਼ਿੰਮੇਵਾਰ ਹੋਵੇਗਾ? ਜਿਵੇਂ ਬਜ਼ੁਰਗ ਨੂੰ ਬਿਲਕੁਲ ਘੇਰਾ ਪਾਇਆ ਹੋਇਆ ਸੀ। ਜਦੋਂ ਕਿਸੇ ਮੰਤਰੀ ਨੇ ਕੋਈ ਗਲਤ ਕੰਮ ਕੀਤਾ ਹੁੰਦਾ ਜਾਂ ਕਿਸੇ ਸ਼ਰਾਰਤੀ ਅਨਸਰ ਨੇ ਗਲਤ ਕੰਮ ਕੀਤਾ ਹੁੰਦਾ, ਤਾਂ ਉਦੋਂ ਇੰਨਾ ਮੀਡੀਆ ਇੱਕ ਜਗ੍ਹਾ ਦੇ ਉੱਤੇ ਉੱਥੇ ਨਹੀਂ ਪਹੁੰਚਦਾ। ਹੁਣ ਉਹਨਾਂ ਦੇ ਬੱਚੇ ਨੇ ਕੋਈ ਗਲਤੀ ਵੀ ਨਹੀਂ ਕਰੀ, ਉਹਨਾਂ ਦੇ ਪਰਿਵਾਰ ਨੇ ਕੋਈ ਗਲਤੀ ਵੀ ਨਹੀਂ ਕਰੀ, ਕਾਰੋਬਾਰ ਵਾਸਤੇ ਬੱਚਾ ਆਪਣਾ ਬਾਹਰ ਭੇਜਿਆ, ਕੰਮਕਾਰ ਵਾਸਤੇ ਭੇਜਿਆ ਔਰ ਆਪਣੀ ਮਿਹਨਤ ਦੀ ਪੂੰਜੀ ਲਗਾਈ ਆ, ਔਰ ਫਿਰ ਉਹਨਾਂ ਨੂੰ ਇਸ ਤਰ੍ਹਾਂ ਕਰਕੇ ਉਹਨਾਂ ਦੇ ਮੂੰਹ ਦੇ ਵਿੱਚ ਮਾਈਕ ਦਿੱਤੇ ਜਾ ਰਹੇ ਆ। ਉਹ ਦੋ ਜਣੇ, ਚਾਰ ਜਣੇ, ਦਸ ਜਣੇ, ਇੱਥੇ ਤਾਂ ਸੌ ਬੰਦਾ ਇਕੱਠਾ ਹੋ ਗਿਆ। ਇੱਥੇ ਉਹ ਵੀ ਨਰਪਿੰਦਰ ਬਰਾੜ ਜੀ ਵੀ ਨੇ, ਬਹੁਤ ਸੀਨੀਅਰ ਪੱਤਰਕਾਰ ਨੇ ਜਿਹੜੇ ਪਹਿਲਾਂ ਵੀ ਲੰਬੇ ਸਮੇਂ ਚਰਚਾ ਦੇ ਵਿੱਚ ਰਹੇ ਨੇ, ਔਰ ਦੱਸ ਦਈਏ ਕਿ ਉਹਨਾਂ ਵੱਲੋਂ ਵੀ ਇਹ ਕਵਰੇਜ ਕੀਤੀ ਜਾ ਰਹੀ ਹੈ ਔਰ ਬਹੁਤ ਸਾਰੇ ਹੋਰ media, total media, national media ਵੀ ਸੀਗਾ। ਔਰ ਇਹਨਾਂ ਮੀਡੀਆ ਵਾਲਿਆਂ ਨੇ ਕਿਤੇ ਨਾ ਕਿਤੇ ਤਾਂ ਆਪਣੀ ਜ਼ਿੰਮੇਵਾਰੀ ਸਮਝੀ ਆ ਕਿ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਆ ਕਿ ਸਾਨੂੰ ਪਤਾ ਚੱਲੇ ਕਿ ਸਾਡੇ ਦੇਸ਼ ਦੇ ਇਸ ਬੱਚੇ ਨਾਲ ਕੋਈ ਧੱਕਾ ਤਾਂ ਨਹੀਂ ਹੋਇਆ। ਜੇ ਕਿਸੇ ਏਜੰਟ ਨੇ ਇਸ ਨਾਲ ਧੱਕਾ ਕਰਕੇ, ਧੋਖਾਧੜੀ ਕਰਕੇ ਇਸ ਨੂੰ ਬਾਹਰ ਭੇਜਿਆ, ਗਲਤ ਤਰੀਕੇ ਨਾਲ ਭੇਜਿਆ, ਤਾਂ ਉਸ ਦੇ ਵੀ ਜਾ ਕੇ ਅਸੀਂ ਹਾਲ ਪੁੱਛਣੇ ਆ ਔਰ ਇਹਨਾਂ ਨੂੰ ਇਨਸਾਫ ਦਿਵਾਉਣਾ। ਮੀਡੀਆ ਆਪਣੀ ਜਗ੍ਹਾ ਸਹੀ ਹੈ, ਲੇਕਿਨ ਦੂਸਰੀ ਜਗ੍ਹਾ ਬਜ਼ੁਰਗ ਸਹੀ ਹੈ, ਕਿਉਂਕਿ ਬਜ਼ੁਰਗ ਨੂੰ ਉਸ ਵੇਲੇ ਸਮਝ ਨਹੀਂ ਆ ਰਿਹਾ ਜਦੋਂ ਉਹਨਾਂ ਦੇ ਉੱਤੇ ਇੱਕ ਇਹ ਆਫਤ ਡਿੱਗ ਗਈ ਕਿ ਉਹਨਾਂ ਦਾ ਬੱਚਾ ਜਿਹੜਾ ਉੱਥੋਂ ਡਿਪੋਰਟ ਕੀਤਾ ਜਾ ਰਿਹਾ ਹੈ, ਜਿਹਨੂੰ ਲੱਖਾਂ ਰੁਪਏ ਲਗਾ ਕੇ ਇਹਨਾਂ ਨੇ ਬਾਹਰ ਭੇਜਿਆ ਸੀ।
ਪੰਦਰਾਂ ਦਿਨ ਪਹਿਲਾਂ ਗਿਆ ਹੋਇਆ ਬੱਚਾ ਜਦੋਂ ਵਾਪਸ ਆਉਂਦਾ ਤਾਂ ਫਿਰ ਕਿ ਮਨ ਦੇ ਵਿੱਚ ਬਹੁਤ ਵਿਚਾਰਾਂ ਆਉਂਦੀਆਂ। ਹੁਣ ਦੱਸ ਦਈਏ ਕਿ ਇਹ ਬਜ਼ੁਰਗ ਕਿਹੜਾ ਜਵਾਬ ਦੇਵੇ, ਕਿਹੜੇ ਏਜੰਟ ਦਾ ਨਾਮ ਲਵੇ। ਇਸ ਬਜ਼ੁਰਗ ਨੇ ਹੋ ਸਕਦਾ ਕਿਸੇ ਆਪਣੇ ਰਿਸ਼ਤੇਦਾਰ ਦੇ ਰਾਹੀਂ ਭੇਜਿਆ ਹੋਵੇ, ਹੋ ਸਕਦਾ ਕਿਸੇ ਰਿਸ਼ਤੇਦਾਰ ਨੇ ਇਹਨਾਂ ਤੋਂ ਪੈਸੇ ਫੜੇ ਹੋਣ। ਹੁਣ ਬਜ਼ੁਰਗ ਕੀ ਕਹੇ ਕਿ ਮੇਰੇ ਰਿਸ਼ਤੇਦਾਰ ਦੇ ਉੱਤੇ ਹੀ ਜਿਹੜਾ ਵਾ ਤੁਸੀਂ ਪਟਾ ਚਾੜ੍ਹ ਦਿਓ, ਉਸ ਨੂੰ ਹੀ ਘੇਰੇ ਦੇ ਵਿੱਚ ਲੈ ਲਓ। ਹੁਣ ਗੈਰ ਕਾਨੂੰਨੀ ਤਾਂ ਪਹਿਲਾਂ ਸੀਗਾ, ਪਹਿਲਾਂ ਸਭ ਕੁਝ ਲੱਭਦਾ ਸੀਗਾ। ਉਦੋਂ ਬਹੁਤ ਸਾਰੇ ਚੈਨਲ, ਬਹੁਤ ਸਾਰੀਆਂ ਸਾਈਟਾਂ ਦੇ ਉੱਤੇ ਚੱਲਦਾ ਹੁੰਦਾ ਸੀ ਕਿ ਫਲਾਣੀ ਜਿਹੜੀ ਆ ਉਹ ਏਜੰਸੀ ਬਹੁਤ ਵਧੀਆ ਕੰਮ ਕਰਦੀ ਆ, ਹਰ ਇੱਕ ਏਜੰਸੀਆਂ ਦੀਆਂ ਐਡਾਂ ਚੱਲਦੀਆਂ ਸੀ। ਹੁਣ ਉਹੀ ਏਜੰਸੀਆਂ ਜਿਹੜੀਆਂ ਉਹ ਬਲੈਕਮੇਲਰਾਂ ਦੇ ਨਾਂ ਵਿੱਚ ਗਿਣੀਆਂ ਜਾਣੀਆਂ, ਉਹੀ ਏਜੰਸੀਆਂ ਜਿਹੜੀਆਂ ਉਹਨਾਂ ਨੂੰ ਧੋਖੇਬਾਜ਼ ਗਿਣਿਆ ਜਾਣਾ ਕਈ ਤਰ੍ਹਾਂ ਦੇ ਮਾਮਲੇ ਵਿੱਚ ਹੈ। ਹੁਣ ਅਸੀਂ ਨਾ ਬਜ਼ੁਰਗ ਨੂੰ ਗਲਤ ਕਹਿ ਸਕਨੇ ਆ, ਨਾ ਮੀਡੀਆ ਨੂੰ ਕਹਿ ਸਕਨੇ ਹਾਂ। ਮੀਡੀਆ ਦੀ ਜ਼ਿੰਮੇਵਾਰੀ ਆ, ਆਪਣਾ ਸਮਾਂ ਭੰਨ ਕੇ ਉੱਥੇ ਪਹੁੰਚਿਆ ਕਿ ਸਾਡੇ ਦੇਸ਼ ਦੇ ਜੋ ਨੌਜਵਾਨ, ਸਾਡੇ ਦੇਸ਼ ਦੇ ਜੋ ਬੱਚੇ ਵਾਪਸ ਕੀਤੇ ਗਏ ਆ, ਕਿਤੇ ਉਹਨਾਂ ਦੇ ਨਾਲ ਧੱਕਾ ਤਾਂ ਨਹੀਂ ਹੋਇਆ। ਉਹਨਾਂ ਏਜੰਟਾਂ ਨੇ ਜੇ ਧੱਕਾ ਕੀਤਾ ਤਾਂ ਫਿਰ ਮੀਡੀਆ ਦੇ ਰਾਹੀਂ ਹੀ ਉਹਨਾਂ ਨੂੰ ਇਨਸਾਫ ਮਿਲਣਾ, ਫਿਰ ਉਹ ਮੀਡੀਆ ਦੇ ਰਾਹੀਂ ਹੀ ਅੱਗੇ ਉਜਾਗਰ ਹੋਣੇ ਆ ਏਜੰਟ। ਪਰ ਜੇ ਹੁਣ ਇਹਦਾ ਰਿਸ਼ਤੇਦਾਰ ਹੀ ਏਜੰਟ ਹੋਇਆ ਤਾਂ ਫਿਰ ਜ਼ਿੰਮੇਵਾਰ ਕੌਣ ਹੋਵੇਗਾ? ਇਸ ਬਾਰੇ ਤੁਸੀਂ ਪੂਰੀ ਗੱਲਬਾਤ ਜਿਹੜੀ ਆ ਕਮੈਂਟਾਂ 'ਚ ਲਿਖਣੀ ਆ। ਅਸੀਂ ਨਹੀਂ ਚਾਹੁੰਦੇ ਕਿ ਸਾਡਾ ਮੀਡੀਆ ਵਾਲਿਆਂ ਦਾ ਆਹ ਵਤੀਰਾ ਬਿਲਕੁਲ ਸਹੀ ਆ, ਨਹੀਂ, ਇਹਨੂੰ ਅਸੀਂ ਸਹੀ ਨਹੀਂ ਮੰਨਦੇ। ਮੈਂ ਆਪਣੀ ਕਿਤਾਬ ਦੇ ਵਿੱਚ ਇਸ ਨੂੰ ਸਹੀ ਨਹੀਂ ਮੰਨਦਾ, ਇਸ ਵਤੀਰੇ ਨੂੰ, ਇਸ ਤਰੀਕੇ ਨੂੰ, ਇਸ ਸਿਆਣਪ ਨੂੰ ਮੈਂ ਨਹੀਂ ਮੰਨਦਾ। ਲੇਕਿਨ ਅਸੀਂ ਇਹ ਜ਼ਰੂਰ ਮੰਨਦੇ ਹਾਂ ਕਿ ਮੀਡੀਆ ਦਾ ਇੱਕ ਫਰਜ਼ ਬਣਦਾ। ਹੁਣ ਜਿਸ ਦਾਦੇ ਦੇ ਕੋਲ ਕੋਈ ਜਾਣਕਾਰੀ ਨਹੀਂ ਹੈ, ਉਹ ਦਾਦਾ ਕੀ ਜਾਣਕਾਰੀ ਇਹਨਾਂ ਨੂੰ ਦੋ ਮਿੰਟ ਵਿੱਚ ਦੇ ਦੇਵੇਗਾ? ਜੇ ਇਹਨਾਂ ਕੋਲ ਇਹ ਖਬਰ ਪਹੁੰਚ ਗਈ ਆ ਕਿ ਆਹ ਪਰਿਵਾਰ ਦੇ ਮੈਂਬਰ, ਇੰਨੇ ਮੈਂਬਰ ਏਅਰਪੋਰਟ ਦੇ ਉੱਤੇ ਪਹੁੰਚ ਰਹੇ ਆ, ਤਾਂ ਫਿਰ ਬਾਕੀ ਜਾਣਕਾਰੀ ਵੀ ਮਿਲ ਜਾਣੀ ਆ ਕਿ ਕਿਹੜੇ ਥਾਣੇ ਵਿੱਚ ਚਲੇ ਗਏ, ਕਿੱਥੋਂ ਕੀ ਕਾਰਵਾਈਆਂ ਹੋਣੀਆਂ। ਉੱਥੋਂ ਦੇ ਐਸਐਸਪੀ ਸਾਹਿਬ ਨੇ ਇਹ ਸਾਰੀ ਡਿਟੇਲ ਜਿਹੜੀ ਆ ਦੇ ਦੇਣੀ ਆ ਕਿ ਅੱਜ ਇਸ ਬੱਚੇ ਦੇ ਨਾਲ ਕੀ ਗੱਲਬਾਤ ਹੋਈ, ਕੀ ਨਹੀਂ ਹੋਈ, ਕੀ ਨਿਚੋੜ ਨਿਕਲਿਆ। ਸਾਡੇ ਦੇਸ਼ ਦਾ ਬੱਚਾ ਔਰ ਸਾਡੇ ਦੇਸ਼ ਦੇ ਉੱਤੇ ਬੱਚੇ ਦੇ ਉੱਤੇ ਪੁਲਿਸ ਨੇ ਕੋਈ ਇਹੋ ਜਿਹੇ ਗਲਤ ਕਦਮ ਨਹੀਂ ਚੱਕਣੇ ਕਿ ਇਸ ਨੂੰ ਗਲਤ ਤਰੀਕੇ ਨਾਲ ਲਿਆ ਜਾਵੇਗਾ, ਕਿਉਂਕਿ ਬੱਚੇ ਦੀ ਗਲਤੀ ਕੋਈ ਨਹੀਂ ਆ। ਉੱਥੇ ਰਾਹ ਖੋਲ੍ਹੇ ਗਏ, ਗੌਰਮੈਂਟਾਂ ਨੇ ਰਾਹ ਖੋਲ੍ਹੇ ਆ। ਜੇ ਅਮਰੀਕਾ ਨੇ ਆਪਣੇ ਅੰਦਰ ਐਂਟਰ ਕੀਤਾ, ਜੇ ਜਾ ਕੇ ਕਾਗਜ਼ ਦਾਖਲ ਹੁੰਦੇ ਆ, ਤਾਂ ਕਈ ਨਾ ਕਈ ਉੱਥੇ ਕਾਗਜ਼ਾਂ ਵਿੱਚ ਵੀ ਸਵਾਲ ਖੜ੍ਹੇ ਹੁੰਦੇ ਆ। ਕਈ ਕਾਗਜ਼ਾਂ ਵਿੱਚ ਕਈ ਤਰ੍ਹਾਂ ਦੀਆਂ ਡਾਕੂਮੈਂਟਰੀਆਂ ਭਰਨੀਆਂ ਪੈਂਦੀਆਂ, ਕਈ ਤਰ੍ਹਾਂ ਦੇ ਵਿਸ਼ੇ ਲਿਖਣੇ ਪੈਂਦੇ ਆ। ਹੁਣ ਉਹ ਕਿਹੜੇ ਵਿਸ਼ਿਆਂ ਦੇ ਵਿੱਚ ਇਸ ਬੱਚੇ ਨੇ ਆਪਣੇ ਕਾਗਜ਼ ਭਰੇ ਹੋਣਗੇ, ਉਹਨਾਂ ਪੇਪਰਾਂ ਦੇ ਵਿੱਚ ਕਿਹੜਾ ਗੁਨਾਹ ਹੋਵੇਗਾ, ਉਹਨਾਂ ਪੇਪਰਾਂ ਵਿੱਚ ਕੀ ਸੱਚਾਈ ਹੋਵੇਗੀ। ਸਾਰੇ ਹੀ ਗੁਨਾਹ ਕਰਕੇ ਇੱਥੋਂ ਨਹੀਂ ਜਾ ਰਹੇ, ਲੇਕਿਨ ਉੱਥੋਂ ਦੀਆਂ ਸਰਕਾਰਾਂ ਹੀ ਦੱਸਦੀਆਂ ਕਿ ਤੁਸੀਂ ਸਿਰਫ ਦੋ ਕਾਗਜ਼ ਹੀ ਲਿਖਣੇ ਆ, ਤੁਸੀਂ ਲਿਖ ਦਿਓ ਜੀ ਸਾਡੇ ਉੱਤੇ ਉੱਥੇ ਧੱਕਾ ਹੋ ਰਿਹਾ ਤੇ ਅਸੀਂ ਰਾਹ ਤਾਂ ਉਹ ਦਿੰਦੇ ਆ। ਇਹਨਾਂ ਦਾ ਕੀ ਕਸੂਰ ਆ? ਇਹਨਾਂ ਨੂੰ ਕੀ ਪਤਾ ਕਿ ਕਿਵੇਂ ਉਹਨਾਂ ਨੇ ਸਾਨੂੰ ਪੱਕਿਆਂ ਕਰਨਾ ਹੈ। ਉਹਨਾਂ ਦੇ ਵਕੀਲ ਹੀ ਸਭ ਕੁਝ ਦੱਸਦੇ ਆ ਕਿ ਤੁਸੀਂ ਲਿਖ ਦਿਓ ਕਿ ਸਾਡੇ ਨਾਲ ਉੱਥੇ ਧੱਕਾ ਹੋਇਆ ਤੇ ਤੁਹਾਨੂੰ ਫਿਰ ਇੱਥੇ ਜਿਹੜੀ ਨਾਗਰਿਕਤਾ ਮਿਲ ਜਾਵੇਗੀ। ਹੁਣ ਧੱਕਾ ਹੋਇਆ ਜਾਂ ਨਹੀਂ ਹੋਇਆ, ਉਹਨਾਂ ਨੇ ਕਿਹੜੇ ਪਾਰਟਿਕੂਲਰ ਨਾਮ ਲਏ ਆ, ਲੇਕਿਨ ਸਿਰਫ ਇੱਕ ਜੋ ਉਹਨਾਂ ਦੇ ਵਕੀਲਾਂ ਨੇ ਕਿਹਾ ਹੋਏਗਾ। ਤੇ ਮੁਜਰਮ ਕਿਹਨਾਂ ਨੂੰ ਗਿਣ ਦੇਣਾ? ਸਿਰਫ ਸਾਡੇ ਜਿਹੜੇ ਇਧਰੋਂ ਗਏ ਨੌਜਵਾਨ ਆ, ਜਿਨ੍ਹਾਂ ਨੇ ਪੈਸੇ ਖਰਚੇ ਆ। ਅਸੀਂ ਏਜੰਟਾਂ ਦਾ ਉਹਨਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਇਆ ਲੈ ਕੇ ਤਾਂ ਇਹਨਾਂ ਨੂੰ ਅਮਰੀਕਾ ਦੇ ਵਿੱਚ ਦਾਖਲ ਹੀ ਕਰ ਦਿੱਤਾ, ਨਹੀਂ ਤਾਂ ਕਈ ਅਜੇ ਤੱਕ ਦਾਖਲ ਵੀ ਨਹੀਂ ਹੋਏ। ਤਾਂ ਚਲੋ ਇਹ ਸਮੇਂ ਦੀ ਦੌੜ ਹੈ, ਸਮੇਂ ਦਾ ਘਾਟੇ ਆ, ਇਹ ਪੈਂਦੇ ਆ। ਤਾਂ ਹੁਣ ਪੈ ਗਏ ਪਰਿਵਾਰਾਂ ਨੂੰ। ਲੇਕਿਨ ਮੀਡੀਆ ਨੂੰ ਵੀ ਬੇਨਤੀ ਹੈ ਕਿ ਇੱਕ ਤਰੀਕਾ ਜ਼ਰੂਰ ਰੱਖਿਆ ਕਰੋ, ਆਪਣਾ ਤਰੀਕਾ ਜ਼ਰੂਰ ਰੱਖੋ। ਉਹ ਬਜ਼ੁਰਗ ਅਵਸਥਾ ਦੇ ਵਿੱਚ ਹੈ, ਉਹ ਪੂਰੀ ਜਾਣਕਾਰੀ ਨਹੀਂ ਦੇ ਸਕਦੇ। ਇਸ ਵੇਲੇ ਉਹਨਾਂ ਦੇ ਨਾਲ ਕੋਈ ਵੀ ਹੈਪਨਿੰਗ ਹੋ ਸਕਦੀ ਸੀ, ਜਿਵੇਂ ਜਿਹਾ ਮਾਹੌਲ ਸੀਗਾ ਉਹ ਹੱਥ ਜੋੜ ਰਹੇ ਸੀ, ਲੇਕਿਨ ਮੀਡੀਆ ਵਾਲਿਆਂ ਨੇ ਆਪਣਾ ਜਿਹੜੀ ਪੂਰੀ ਚਾਰੋਜਾਈ ਨਹੀਂ ਛੱਡੀ। ਇਹਨਾਂ ਚੈਨਲਾਂ ਵਾਲਿਆਂ ਨੂੰ ਅਸੀਂ ਬੇਨਤੀ ਕਰ ਦਿੰਦੇ ਹਾਂ ਕਿ ਥੋੜਾ ਜਿਹਾ ਹਲੀਮੀ ਨਾਲ ਕੰਮ ਲਓ। ਇੱਥੇ ਬਹੁਤ ਪਰਿਵਾਰਾਂ ਦੇ ਨਾਲ ਇਹੋ ਜਿਹੇ ਘਾਟੇ ਹੋਣ ਦੀ ਸੰਭਾਵਨਾ ਹੈ, ਬਹੁਤ ਸਾਰੇ ਪਰਿਵਾਰਾਂ ਉੱਤੇ ਗਾਜ ਡਿੱਗਣ ਦੀ ਸੰਭਾਵਨਾ ਹੈ। ਔਰ ਇਹ ਮਤ ਸੋਚੋ ਕਿ ਇਹ ਤੁਹਾਡੇ ਦੇਸ਼ ਦੇ ਵਾਸਤੇ ਮਜ਼ਾਕ ਹੈ, ਇਹ ਮਜ਼ਾਕ ਨਹੀਂ ਹੈਗਾ। ਇਹ ਉਹੀ ਐਨ ਆਰ ਆਈ ਭਰਾ ਨੇ, ਉਹਨਾਂ ਦੇ ਹੀ ਬੱਚੇ ਨੇ ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਬਹੁਤ ਵੱਡੀਆਂ ਆਫਤਾਂ ਤੋਂ ਬਚਾਉਣ ਵਾਸਤੇ ਸਾਥ ਦਿੱਤਾ ਹੈ। ਬਹੁਤ ਵੱਡੀਆਂ ਆਫਤਾਂ ਦੇ ਵਿੱਚ ਜਿਵੇਂ ਹੜ੍ਹਾਂ ਦੇ ਵੇਲੇ ਬਹੁਤ ਵੱਡਾ ਯੋਗਦਾਨ ਰਿਹਾ, ਜਿਵੇਂ ਸਾਡੇ ਪੰਜਾਬ ਦੇ ਵਿੱਚ ਪੰਜਾਬੀ ਕਲਚਰ ਨੂੰ, ਸੱਭਿਅਤਾ ਨੂੰ ਵਧਾਉਣ ਵਾਸਤੇ ਬਹੁਤ ਸਾਰੇ ਮੇਲੇ ਕਰਾਏ ਜਾਂਦੇ ਆ, ਐਨ ਆਰ ਆਈ ਵੀਰਾਂ ਦਾ ਬਹੁਤ ਸਹਿਯੋਗ ਰਹਿੰਦਾ। ਔਰ ਅਸੀਂ ਇਹੀ ਜਾਣਕਾਰੀ ਦੇਣਾ ਚਾਹੁੰਦੇ ਹਾਂ ਕਿ ਆਹ ਤਸਵੀਰਾਂ ਤੁਸੀਂ ਵੇਖੋ ਕਿ ਇਹਨਾਂ ਤਸਵੀਰਾਂ ਵਿੱਚ ਤੁਹਾਨੂੰ ਕੀ ਨਜ਼ਰ ਆ ਰਿਹਾ, ਤਾਂ ਫਿਰ ਤੁਸੀਂ ਇਹ ਬਜ਼ੁਰਗ ਦੀ ਗੱਲਬਾਤ ਸੁਣੋ, ਬਜ਼ੁਰਗ ਕਿਵੇਂ ਹਾੜੇ ਕੱਢ ਰਿਹਾ ਔਰ ਮੀਡੀਆ ਦੇ ਆਪਣੀ ਜ਼ਿੰਮੇਵਾਰੀ ਕਿਵੇਂ ਨਿਭਾ ਰਿਹਾ। ਹੁਣ ਮੀਡੀਆ ਦੀ ਜ਼ਿੰਮੇਵਾਰੀ ਸਹੀ ਹੈ ਜਾਂ ਬਜ਼ੁਰਗ ਕੱਲਾ ਜੋ ਇਸ ਮਾਹੌਲ ਦੇ ਵਿੱਚ ਘਿਰ ਗਿਆ, ਇਸ ਦੀ ਜ਼ਿੰਮੇਵਾਰੀ ਮਜਬੂਰੀ ਜਿਹੜੀ ਆ ਉਹ ਸਹੀ ਆ। ਆ ਵੀਡੀਓ ਨੂੰ ਤੁਸੀਂ ਪੂਰੀ ਵੇਖੋ ਔਰ ਕਮੈਂਟ ਜ਼ਰੂਰ ਕਰਿਓ।
ਕੀ ਨਾ ਮਾੜਾ ਦੱਸ ਦੋ ਨਾਂ ਕੀ ਆ? ਜਿਹੜਾ ਮੈਨੂੰ ਤਾਂ ਲੱਗਦਾ ਤੁਹਾਨੂੰ ਕਨੈਕਟ ਕਰਤਾ ਵਾ। ਉਹ ਨਹੀਂ, ਮੇਰਾ ਨਾਂ ਕੋਈ ਨਹੀਂ ਹੈਗਾ ਜੀ।
ਹੈ, ਨਾਮ ਕੀ ਹੈਗਾ ਭਾਜੀ? ਨਾਮ ਕੀ ਹੈਗਾ? ਕਿਹਨਾਂ ਦੇ ਥਰੂ ਗਿਆ ਸੀ ਉਹ?
ਪਿੰਡ ਵੀ ਨਹੀਂ ਹੈਗਾ ਮੇਰਾ ਜੀ, ਮੈਂ ਤੇ ਆਦੀਵਾਸੀ।
ਨਹੀਂ, ਕਿੰਨੇ ਕਿੰਨੇ ਪੈਸੇ ਲਾ ਕੇ ਗਿਆ ਸੀ?
ਉਹ ਮੈਂ ਅੰਮ੍ਰਿਤਸਰ ਦਾ ਵਾਸੀ ਹਾਂ ਜੀ।
ਅੱਛਾ ਜੀ।
ਕਿੰਨੀ ਦੇਰ ਪਹਿਲਾਂ ਗਏ ਪੋਤਰਾ ਜੀ? ਉਹ ਜੀ ਮੈਂ ਅੱਗੇ ਸਾਰਾ ਤੁਹਾਡੇ ਕੋਲ ਡਿਕਲੇਅਰ ਹੈਗਾ।
ਨਹੀਂ, ਕੀ ਨਾਮ ਕੀ ਤੁਹਾਡੇ ਬੇਟੇ ਦਾ? ਇੱਕ ਵਾਰੀ ਦੱਸ ਦਿਓ, ਚਲੋ ਕੋਈ ਨਹੀਂ।
ਜੇ ਤੁਸੀਂ ਪ੍ਰੈਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ। ਤੇ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ ਵਾ। ਕਿੰਨੇ ਦਿਨ ਪਹਿਲਾਂ ਗਏ ਸੀ ਉੱਥੋਂ?
ਨਹੀਂ, ਨਾਮ ਕੀ ਹੈਗਾ?
ਨਾਮ ਕੀ ਹੈ ਜੀ ਉਹਦਾ?
ਨਾਮ ਤਾਂ ਦੱਸ ਦਿਓ ਕੀ ਉਹਦਾ।
ਨਾਮ ਕੀ ਹੈ ਸਰ? ਅਜੇਦੀਪ ਸਿੰਘ ਸਨ of Gursewak Singh.
ਅੱਛਾ ਜੀ, ਗਦਾ ਗਿਆ ਕਦੋਂ ਸੀਗਾ?
ਗਿਆ ਕਦੋਂ ਸੀ ਸਰ?
ਫ੍ਰੀ ਕਿਵੇਂ ਟੰਕੀ ਲੱਗ ਗਈ?
ਤੁਹਾਡੀ ਗੱਲ ਭਾਜੀ ਮਾੜੇ ਮਾੜੇ ਆਈ ਨਹੀਂ ਆਈ ਨਾ, ਇਹ ਮੀਡੀਆ ਇਸ਼ੂ ਨਹੀਂ ਬਣਾਉਣਾ ਚਾਹੁੰਦਾ।
ਇੱਕ ਮਿੰਟ
ਨਹੀਂ, ਮੀਡੀਆ ਇਸ਼ੂ ਨਹੀਂ ਹੈਗਾ ਇਹ।
ਹੈਲਪ ਤਾਂ ਹੋਏਗੀ ਨਾ ਤੁਹਾਡੀ ਕੋਈ, ਤੁਹਾਡੀ ਹੈਲਪ ਤਾਂ ਹੋਏਗੀ ਨਾ। ਦੇਖੋ, ਹਾਂਜੀ, ਨਹੀਂ ਨਹੀਂ, ਅਸੀਂ ਆਪਣੀ ਹੈਲਪ ਆਪ ਕਰਨ ਜੋਗੇ ਹੈਗੇ ਆ। ਬੜੀ ਖੁਸ਼ੀ ਆ ਜੀ।
ਆਪਣਾ ਨਾਮ ਦੱਸ ਦਿਓ।
ਯਾਰਾ ਇੱਕ ਸਵਾਲ ਵੀਹ ਵੀਹ ਵਾਰਾਂ ਦੇ ਕਰੀ ਜਾਂਦੇ।
ਮਾੜਾ ਦੱਸ ਦੋ ਕੀ ਨਾਂ ਹੈ, ਮਾੜਾ ਦੱਸ ਦੋ ਨਾਂ ਕੀ ਆ।
ਯਾਰਾ ਮੈਨੂੰ ਤਾਂ ਲੱਗਦਾ ਤੁਹਾਨੂੰ ਕਨੈਕਟ ਕਰਤਾ ਵਾ।
ਹੈ, ਨਾਮ ਕੀ ਹੈਗਾ?
ਕੀ ਨਾਂ ਹੈ, ਮਾੜਾ ਦੱਸ ਦੋ ਨਾਂ ਕੀ ਆ।
ਯਾਰਾ ਮੈਨੂੰ ਤਾਂ ਲੱਗਦਾ ਤੁਹਾਨੂੰ ਕਨੈਕਟ ਕਰਤਾ ਵਾ।
ਹੈ, ਨਾਮ ਕੀ ਹੈਗਾ ਭਾਜੀ?
ਕੋਈ ਨਹੀਂ ਹੈਗਾ ਜੀ, ਪਿੰਡ ਵੀ ਨਹੀਂ ਹੈਗਾ ਮੇਰਾ ਜੀ, ਮੈਂ ਤੇ ਆਦੀਵਾਸੀ।
ਨਾਮ ਕੀ ਹੈਗਾ? ਕਿਹਨਾਂ ਦੇ ਥਰੂ ਗਿਆ ਸੀ ਉਹ? ਨਹੀਂ, ਕਿੰਨੇ ਕਿੰਨੇ ਪੈਸੇ ਲਾ ਕੇ ਗਿਆ ਸੀ?
ਓਏ ਉਹ ਮੈਂ ਅੰਮ੍ਰਿਤਸਰ ਦਾ ਵਾਸੀ ਹਾਂ ਜੀ।
ਅੱਛਾ ਜੀ।
ਉਹ ਜੀ ਮੈਂ ਅੱਗੇ ਸਾਰਾ ਤੁਹਾਡੇ ਕੋਲ ਡਿਕਲੇਅਰ ਤੁਹਾਡੇ ਅੱਗੇ ਦਾ।
ਨਹੀਂ, ਕੀ ਨਾਮ ਕੀ ਤੁਹਾਡੇ ਬੇਟੇ ਦਾ? ਇੱਕ ਵਾਰੀ ਦੱਸ ਦਿਓ, ਚਲੋ ਕੋਈ ਨਹੀਂ।
ਜੇ ਤੁਸੀਂ ਪ੍ਰੈਸ ਵਾਲੇ ਇਦਾਂ ਨਾ ਨਾ ਕਰਦੇ, ਆਹ ਪੋਤਰਾ ਮੈਨੂੰ ਇੱਥੇ ਮਿਲ ਜਾਣਾ ਸੀ ਤੇ ਤੁਹਾਡੇ ਕਰਕੇ ਸਾਨੂੰ ਥਾਣਿਓਂ ਲੈਣਾ ਪੈਣਾ ਵਾ।
ਨਹੀਂ, ਨਾਮ ਕੀ ਹੈਗਾ?
ਨਾਮ ਕੀ ਹੈ ਜੀ ਉਹਦਾ?
ਨਾਮ ਤਾਂ ਦੱਸ ਦਿਓ ਕੀ ਉਹਦਾ।
ਨਾਮ ਕੀ ਹੈ ਸਰ? ਅਜੇਦੀਪ ਸਿੰਘ ਸਨ of Gursewak Singh.
ਅੱਛਾ ਜੀ, ਗਦਾ ਗਿਆ ਕਦੋਂ ਸੀਗਾ?
ਗਿਆ ਕਦੋਂ ਸੀ ਸਰ?
ਫ੍ਰੀ ਕਿਵੇਂ ਟੰਕੀ ਲੱਗ ਗਈ?
ਭਾਜੀ ਮਾੜੇ ਮਾੜੇ ਆਈ ਨਹੀਂ ਆਈ ਨਾ, ਇਹ ਮੀਡੀਆ ਇਸ਼ੂ ਨਹੀਂ ਬਣਾਉਣਾ ਚਾਹੁੰਦਾ।
ਇੱਕ ਮਿੰਟ
ਨਹੀਂ, ਮੀਡੀਆ ਇਸ਼ੂ ਨਹੀਂ ਹੈਗਾ ਇਹ।
ਹੈਲਪ ਤਾਂ ਹੋਏਗੀ ਨਾ ਤੁਹਾਡੀ ਕੋਈ, ਤੁਹਾਡੀ ਹੈਲਪ ਤਾਂ ਹੋਏਗੀ ਨਾ। ਦੇਖੋ, ਹਾਂਜੀ, ਨਹੀਂ ਨਹੀਂ, ਅਸੀਂ ਆਪਣੀ ਹੈਲਪ ਆਪ ਕਰਨ ਜੋਗੇ ਹੈਗੇ ਆ। ਬੜੀ ਖੁਸ਼ੀ ਆ ਜੀ।
ਆਪਣਾ ਨਾਮ ਦੱਸ ਦਿਓ।
ਯਾਰਾ ਇੱਕ ਸਵਾਲ ਵੀਹ ਵੀਹ ਵਾਰਾਂ ਦੇ ਕਰੀ ਜਾਂਦੇ।
ਮਾੜਾ ਦੱਸ ਦੋ ਕੀ ਨਾਂ ਹੈ, ਮਾੜਾ ਦੱਸ ਦੋ ਨਾਂ ਕੀ ਆ।
ਯਾਰਾ ਮੈਨੂੰ ਤਾਂ ਲੱਗਦਾ ਤੁਹਾਨੂੰ ਕਨੈਕਟ ਕਰਤਾ ਵਾ।
ਹੈ, ਨਾਮ ਕੀ ਹੈਗਾ?